Sarbjit sangrurvi ਦੀ ਰਚਨਾ। ਨਸ਼ਿਆਂ ਦੇ ਵਿੱਚ ਕੈਦ ਨਾ ਹੁਸੀਨਾ ਹੋਵੇ, ਖੁਸ਼ੀ ਵਿੱਚ ਬੰਦਾ ਨਾ ਕਦੇ ਕੋਈ ਕਮੀਨਾ ਹੋਵੇ। ਨਸ਼ਾ ਮੁਕਤ ਸਮਾਜ ਹੋਵੇ, ਕੋਈ ਮੰਗਦਾ ਨਾ ਦਾਜ ਹੋਵੇ। ਨਸ਼ਾ ਮੁਕਤ ਸਮਾਜ ਹੋਵੇ, ਕੋਈ ਮੰਗਦਾ ਨਾ ਦਾਜ ਹੋਵੇ। ਖੁਸ਼ੀ ਨਾਲ ਬੀਤਦਾ ਸਭ ਦਾ ਮਹੀਨਾ ਹੋਵੇ, ਖੁਸ਼ੀ ਨਾਲ ਬੀਤਦਾ ਸਭ ਦਾ ਮਹੀਨਾ ਹੋਵੇ। ਹੋਵੇ ਹਿੱਸੇਦਾਰ ਕਿਤੇ ਵਧੀਆ ਜੀ ਮਿਲਦਾ, ਖੁਸ਼ੀ ਵਿੱਚ ਖਾਧੀ ਪੀਤੀ ਦਾ ਕਦੇ ਪਤਾ ਨਹੀਂ ਉਹ ਚੱਲਦਾ। ਖੁਸ਼ੀ ਵਿੱਚ ਖਾਧੀ ਪੀਤੀ ਦਾ ਮਿੱਤਰੋ ਪਤਾ ਨਹੀਂ ਕਦੇ ਚੱਲਦਾ। ਯਾਰਾਂ ਬੇਲੀਆਂ ਨੇ ਮਹਿਫਿਲ ਸਜਾਈ ਹੋਵੇ, ਡੀਜੇ ਪਾਰਟੀ ਉੱਥੇ ਬੁਲਾਈ ਹੋਵੇ। ਨੋਟ ਪੰਜ ਪੰਜ ਸੌ ਦੇ ਉੱਥੇ ਉਡਾਈ ਜਾਂਦੇ, ਨਾਲ ਮਹਿੰਗੀ ਦਾਰੂ ਜੇ ਚਿਕਨ ਫਰਾਈ ਹੋਵੇ।